Dainik Savera ਤੋਂ ਤੁਹਾਡੇ ਨਾਲ ਮਹਿਮੂਦ। ਅੱਜ ਅਸੀਂ ਖੜੇ ਹਾਂ Barnala ਦੇ ਆਵਾ ਬਸਤੀ ਵਿੱਚ। ਲਗਾਤਾਰ ਬਾਰਿਸ਼ ਪੈਣ ਨਾਲ ਕਈ ਲੋਕਾਂ ਦੀਆਂ ਛੱਤਾਂ ਡਿੱਗੀਆਂ, ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਦੱਸਣਯੋਗ ਇਹ ਗ- ਗੱਲ ਬਣਦੀ ਹੈ ਕਿ ਪਿਛਲੇ ਸਾਲ ਇੱਕ ਮੁੰਡਾ ਛੱਤ ਥੱਲੇ ਆਉਣ ਦੇ ਕਾਰਨ ਵੀ ਮੌਤ ਹੋ ਗਈ ਸੀ। ਉਹਨਾਂ ਦੇ ਘਰੇ ਖੜਿਆਂ ਗੱਲਬਾਤ ਕਰਾਂਗੇ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਕ੍ਰਿਸ਼ਨ ਸਿੰਘ ਹੈ ਜੀ।
ਅੱਛਾ, ਅੱਜ ਜੇ ਜਿਹੜੀ ਇਹ ਛੱਤ ਡਿੱਗੀ ਹੈ, ਕਦੋਂ ਡਿੱਗੀ ਹੈ ਜੀ?
ਇਹ ਅੱਜ ਸਾਢੇ ਨੌ ਵਜੇ ਦੇ ਕਰੀਬ ਡਿੱਗੀ ਹੈ ਜੀ।
ਓਕੇ।
ਹਾਂਜੀ।
ਜਿਹੜੀ ਇਹ ਮੌਤ ਹੋਈ ਸੀ, ਕੀ ਲੱਗਦਾ ਸੀ ਆਪਾਂ ਨੂੰ?
ਉਹ ਮੇਰਾ ਪੋਤਾ ਸੀਗਾ ਜੀ, ਬੇ- ਬ- ਬੇਟਾ ਸੀਗਾ ਜੀ। ਉਹ ਇੱਧਰਲੇ ਕਮਰੇ 'ਚ ਰਹਿੰਦਾ ਸੀਗਾ। ਉਹ ਕਮਰੇ ਦੀ ਛੱਤ ਡਿੱਗੀ ਸੀਗੀ, ਉਦੋਂ ਪ- ਬ- ਪੋਤੇ ਦੀ ਡੈਥ ਹੋਈ ਜੀ।
ਇਹ ਛੱਤ ਡਿੱਗਣ ਨਾਲ ਦੂਰੀ ਵਾਰ ਫਿਰ ਜ਼ਖਮ ਹਰੇ ਹੋ ਗਏ।
ਦੂਸਰੀ ਵਾਰ ਫਿਰ ਦੁਬਾਰਾ ਜੀ, ਆਹ ਛੱਤ ਅੱਜ ਫੇਰ ਗਿਰ ਗਈ ਜੀ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਦੀ ਮੰਗ ਤਾਂ ਇਹ ਹੈ ਜੀ ਵੀ ਮਕਾਨਾਂ ਦੇ ਫਾਰਮ ਭਰੇ ਹੋਏ ਨੇਗੇ ਹੈ ਜੀ। ਕਮੇਟੀ ਜਾ ਕੇ ਆਉਂਦੇ ਆ, ਦੋ ਚਾਰ ਗੇੜੇ ਮਾਰਦੇ ਆ, ਮਹੀਨੇ ਬਾਅਦ ਆ ਜਾਓ, ਦੋ ਮਹੀਨੇ ਬਾਅਦ ਆ ਜਾਓ, ਇਸ ਤਰ੍ਹਾਂ ਦਾ ਹੀ ਹੋ ਰਿਹਾ। ਨਹੀਂ ਤਾਂ ਹੁਣ ਮਕਾਨ ਬਣ ਜਾਂਦਾ ਜੀ, ਇਹ ਸਾਲ ਭਰ ਤਾਂ ਹੋ ਗਿਆ ਸੀ ਜੀ।
ਕੋਈ ਲੋਕਲ ਪ੍ਰਸ਼ਾਸਨ ਪਹੁੰਚਿਆ ਜੀ ਕਿਸੇ ਮਦਦ ਲਈ?
ਨਹੀਂ ਜੀ, ਕੋਈ ਨਹੀਂ ਪਹੁੰਚਿਆ ਜੀ ਇੱਥੇ ਜੀ। ਅਸੀਂ ਤਾਂ ਖੈਰ ਡਰਦੇ ਇਸ ਅਹ, ਮਕਾਨ ਦੀ ਛੱਤ ਥੱਲੇ ਪੈਂਦੇ ਨਹੀਂ ਸੀ ਹੈਗੇ ਜੀ, ਇੱਧਰ ਉੱਧਰ ਪੈ ਜਾਂਦੇ ਸੀਗੇ, ਟਾਈਮ ਪਾਸ ਕਰ ਲੈਂਦੇ ਸੀ ਆਪਦਾ। ਇਸ ਕਰਕੇ ਸਾਡਾ ਜੀ ਨਹੀਂ ਕੋਈ ਨੁਕਸਾਨ ਹੋਇਆ ਹੈਗਾ, ਇਹ ਬਚਾ ਰਹਿ ਗਿਆ। ਚਲੋ ਸਮਾਨ ਸਾਜੋ ਸਮਾਨ ਜਿਹੜਾ ਹੈਗਾ ਜੀ, ਇਹ ਤਾਂ ਚਲੋ ਦੁਬਾਰਾ ਵੀ ਬਣ ਜਾਂਦਾ ਜੀ, ਪਰ ਜਿਹੜਾ ਇੱਕ ਵਾਰੀ ਨੁਕਸਾਨ ਹੋ ਗਿਆ ਉਹ ਦੁਬਾਰਾ ਨਹੀਂ ਨਾ ਪੂਰਾ ਹੁੰਦਾ ਜੀ।
ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਆਪਾਂ ਦੁੱਖ ਨੂੰ ਭੁੱਲੇ ਬੈਠੇ ਸੀ, ਉਹ ਦੁੱਖ ਦੂਰੀ ਵਾਰ ਫਿਰ ਐ ਹੋ ਗਿਆ ਵੀ ਇਹ ਛੱਤ ਡਿੱਗਣ ਕਾਰਨ ਸ਼ੁਕਰ ਆ ਵੀ ਕੋਈ ਹਾਦਸਾ ਨਾ ਵਾਪਰਿਆ।
ਦੁਬਾਰਾ ਫੇਰ ਦੁਬਾਰਾ ਹੋ ਗਿਆ ਜੀ ਉਹ। ਬਿਲਕੁਲ ਉਸੇ ਮਹੀਨੇ 'ਚ ਹੀ ਹੋਇਆ ਜੀ, ਉਸੇ ਦਿਨਾਂ ਦੇ ਵਿੱਚ ਹੀ ਹੋਇਆ ਜੀ। ਸਾਲ ਭਰ ਪੂਰਾ ਹੋਇਆ ਨਹੀਂ ਅਜੇ। ਦੇਖੋ, ਤੀਹ ਤਰੀਕ ਦੀ ਗੱਲ ਸੀਗੀ, ਆ ਇੱਕ ਤਰੀਕ ਹੋ ਗਈ, ਅੱਜ ਦੋ ਹੋ ਗਈ ਅੱਜ।
ਉਹ ਵੀ ਅੱਠਵੇਂ ਮਹੀਨੇ ਤੀਹ ਤਰੀਕ ਦੀ ਸੀ।
ਹਾਂ, ਉਹ ਵੀ ਅੱਠਵੇਂ ਮਹੀਨੇ ਤੀਹ ਤਰੀਕ ਨੂੰ ਹੋਇਆ ਸੀਗਾ ਜੀ।
ਇਤਫਾਕ ਹੀ ਹੈ ਜੀ ਇਹ ਵੀ ਬਹੁਤ ਵੱਡਾ।
ਹਾਂ ਜੀ, ਇਤਫਾਕ ਵਾਲੀ ਗੱਲ ਹੀ ਹੈ ਜੀ।
ਉੱਥੇ ਮੁਹੱਲਾ ਨਿਵਾਸੀ ਵੀ ਖੜਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸਰ, ਕੀ ਨਾਮ ਹੈ?
ਮੈਂ Narayan Dev, retire from Army Medical Corps। ਮੈਂ ਤੁਹਾਡਾ ਸਭ ਤੋਂ Dainik Savera ਦਾ ਬਹੁਤ ਧੰਨਵਾਦ ਕਰਦਾ, ਜਿਹੜਾ ਸਾਡੇ ਇੱਥੇ ਇੰਟਰਵਿਊ ਲੈਣ ਵਾਸਤੇ ਆਏ ਆ ਔਰ ਮੌਕਾ ਦੇਖਣ ਵਾਸਤੇ ਆਏ ਆ। ਸਾਡੇ ਜਿਹੜੇ ਜ਼ਖਮ ਨੇ, ਉਹਨਾਂ ਦੇ ਮਲ੍ਹਮ ਲਾਉਣ ਵਾਸਤੇ ਆਏ ਹੋਗੇ, ਇਲਾਜ ਕਰਨ ਵਾਸਤੇ ਆਏ ਹੋ। ਅਸੀਂ ਬੜੇ ਖੁਸ਼ ਹਾਂ, ਤੁਹਾਡਾ ਸ਼ੁਕਰਗੁਜ਼ਾਰ ਹਾਂ। ਬਾਕੀ ਇਹ ਜਿਹੜੇ ਮਕਾਨ ਨੇ ਜਿਹੜੇ ਗਿਰੇ ਨੇਗੇ, ਇਹ ਤਾਂ ਇਤਫਾਕ ਆ ਕਿ ਇਹਦੇ ਵਿੱਚ ਕੋਈ ਹੁਣ ਉਸ ਟਾਈਮ ਆਦਮੀ ਨਹੀਂ ਸੀਗਾ। ਜੇ ਉਸ ਟਾਈਮ ਹੁੰਦਾ, ਪਿਛਲੇ ਸਾਲ ਇਹਨਾਂ ਦਾ ਇੱਕ ਸਾਲ ਹੋ ਗਿਆ ਤਕਰੀਬਨ, ਅੱਠਵੇਂ ਮਹੀਨੇ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਇਹਨਾਂ ਦੀ ਜਿਹੜਾ ਲੜਕਾ ਚੌਵੀ, ਸੌਰੀ, ਚੌਵੀ ਦੇ ਵਿੱਚ ਇਹਨਾਂ ਦੇ ਲੜਕੇ ਪੋਤੇ ਦੀ ਡੈਥ ਹੋਈ ਸੀ। ਇਸ ਕਰਕੇ ਅੱਜ ਖੁਦ ਕਿਸਮਤੀ ਆ, ਇਹ ਥੋੜਾ ਮੌ ਮੌਕੇ ਤੋਂ ਨਿਕਲ ਗਏ, ਥੋੜਾ ਚਿਰ ਪਹਿਲਾਂ ਹੀ ਇਹ ਬਾਹਰ ਗਏ ਨੇ।
ਬੇਟੇ ਦਾ ਪੱਟ ਟੁੱਟਿਆ ਸੀਗਾ ਜੀ।
ਉਦੋਂ ਬਾਅਦ ਨੌ ਸਾਢੇ ਨੌ ਵਜੇ ਦੇ ਕਰੀਬ ਇਹਨਾਂ ਦੀ ਛੱਤ ਡਿੱਗੀ ਹੈਗੀ ਤੇ ਬਾਕੀ ਇਹਨਾਂ ਦਾ ਜਾਨੀ ਨੁਕਸਾਨ ਤੋਂ ਬਚ ਗਏ। ਬਾਕੀ ਇਹਨਾਂ ਦਾ ਜਿਹੜਾ ਮਾਲੀ ਸਮਾਨ ਸੀਗਾ, ਉਹ ਵਿਚਾਰਿਆਂ ਦਾ ਜਿਹੜਾ ਗਰੀਬ ਦਾ, ਉਹ ਥੱਲੇ ਆ ਕੇ ਸਾਰਾ ਖਰਾਬ ਹੋ ਗਿਆ ਹੈ। ਇਸ ਕਰਕੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਦੇ ਫਾਰਮ ਕਾਫੀ ਦੇਰ ਦੇ ਭਰੇ ਹੋਏ ਨੇ, ਕੋਈ ਸਾਰ ਨਹੀਂ ਲੈ ਰਿਹਾ। ਪ੍ਰਸ਼ਾਸਨ ਨੂੰ ਬੇਨਤੀ ਆ, ਇਹਨਾਂ ਦੀ ਗਰੀਬਾਂ ਦੀ ਸਾਰ ਲਈ ਜਾਵੇ।
ਠੀਕ ਹੈ ਜੀ। ਹੋਰ ਵੀ ਮੁਹੱਲਾ ਨਿਵਾਸੀ ਖੜੇ ਨੇ ਜਿਨ੍ਹਾਂ ਨਾਲ ਗੱਲ ਕਰਾਂਗੇ। ਠੀਕ ਹੈ, ਕੀ ਨਾਮ ਹੈ ਸਰ?
ਰਾਹੁਲ ਕੋਹਲੀ ਜੀ।
ਅੱਜ ਆਵਾ ਬਸਤੀ ਵਿੱਚ ਖੜੇ ਆ, ਇਹਨਾਂ ਦਾ ਪਿਛਲੇ ਸਾਲ ਪੋਤਾ ਵੀ ਐਕਸਪਾਇਰ ਹੋ ਗਿਆ ਸੀ ਛੱਤ ਡਿੱਗਣ ਕਾਰਨ, ਹੁਣ ਫਿਰ ਛੱਤ ਡਿੱਗ ਗਈ, ਉਹਦੇ ਬਾਰੇ ਸਰ?
ਬਿਲਕੁਲ ਜੀ, ਇਹਨਾਂ ਦਾ ਗਿਆਰਾਂ ਸਾਲ ਦਾ ਪੋਤਾ ਐਕਸਪਾਇਰ ਹੋਇਆ ਸੀ। ਅੱਜ ਫੇਰ ਉਹੀ ਅੱਠਵਾਂ ਮਹੀਨਾ, ਅੱਜ ਫੇਰ ਛੱਤ ਸਾਢੇ ਨੌ ਵਜੇ ਡਿੱਗ ਗਈ ਇਹਨਾਂ ਦੀ। ਬਹੁਤ ਬੁਰਾ ਹਾਲ ਹੈ ਜੀ ਇਹਨਾਂ ਦਾ।
ਕੋਈ ਜਾਨੀ ਨੁਕਸਾਨ ਨਹੀਂ ਹੈ, ਪਰਮਾਤਮਾ ਦੀ ਬਹੁਤ ਵੱਡੀ ਮਿਹਰ ਰਹੀ।
ਹਾਂਜੀ, ਇਹ ਜਾਨੀ ਨੁਕਸਾਨ ਕੋਈ ਵੀ ਨਹੀਂ ਹੋਇਆ ਹੈਗਾ। ਇਹ ਤੇ ਚਲੇ ਗਏ ਸੀਗੇ, ਮੂਵ ਹੋ ਗਏ ਸੀ ਪਹਿਲੇ, ਤੇ ਇਹਨਾਂ ਦੇ ਨਾ ਤਾਂ ਕੋਈ ਫਾਰਮ ਆ ਰਹੇ ਨੇ ਛੱਤਾਂ ਦੇ ਜਿਹੜੇ ਭਰੇ ਹੋਏ ਨੇ, ਕੁਝ ਵੀ ਨਹੀਂ ਮਿਲ ਰਿਹਾ ਇਹਨਾਂ ਨੂੰ।
ਕਾਫੀ ਟਾਈਮ ਤੋਂ ਫਾਰਮ ਭਰਿਆ ਜੀ?
ਹਾਂਜੀ, ਬਹੁਤ ਟਾਈਮ ਦੇ ਭਰੇ ਹੋਏ ਆ।
ਠੀਕ ਹੈ।
ਪਿਛਲੇ ਸਾਲ ਤੋਂ ਭਰੇ ਹੋਏ ਨੇ ਜੀ।
ਪਿਛਲੇ ਸਾਲ।
ਇਹ ਸੀ ਆਪਣੇ ਦੁੱਖ ਦਾ ਦੁੱਖ ਭਰੀ ਕਹਾਣੀ ਦੱਸੀ ਇਹਨਾਂ ਨੇ। ਆਵਾ ਬਸਤੀ ਵਾਲੇ ਲੋਕਾਂ ਨੇ, ਬਸਤੀ ਵਾਲਿਆਂ ਨੇ ਕਾਫੀ ਫਾਰਮ ਵੀ ਭਰੇ ਗਏ ਨੇ, ਜੋ ਕਿ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਲਗਾਤਾਰ ਕੋਈ ਪ੍ਰਸ਼ਾਸਨ ਆ ਨਹੀਂ ਰਿਹਾ। Dainik Savera ਤੁਹਾਡੇ ਨਾਲ ਮੈਂ Dainik Savera ਤੋਂ ਤੁਹਾਡੇ ਨਾਲ ਮਹਿਮੂਦ। ਅੱਜ ਅਸੀਂ ਖੜੇ ਹਾਂ Barnala ਦੇ ਆਵਾ ਬਸਤੀ ਵਿੱਚ। ਲਗਾਤਾਰ ਬਾਰਿਸ਼ ਪੈਣ ਨਾਲ ਕਈ ਲੋਕਾਂ ਦੀਆਂ ਛੱਤਾਂ ਡਿੱਗੀਆਂ, ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਦੱਸਣਯੋਗ ਇਹ ਗ- ਗੱਲ ਬਣਦੀ ਹੈ ਕਿ ਪਿਛਲੇ ਸਾਲ ਇੱਕ ਮੁੰਡਾ ਛੱਤ ਥੱਲੇ ਆਉਣ ਦੇ ਕਾਰਨ ਵੀ ਮੌਤ ਹੋ ਗਈ ਸੀ। ਉਹਨਾਂ ਦੇ ਘਰੇ ਖੜਿਆਂ ਗੱਲਬਾਤ ਕਰਾਂਗੇ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਕ੍ਰਿਸ਼ਨ ਸਿੰਘ ਹੈ ਜੀ।
ਅੱਛਾ, ਅੱਜ ਜੇ ਜਿਹੜੀ ਇਹ ਛੱਤ ਡਿੱਗੀ ਹੈ, ਕਦੋਂ ਡਿੱਗੀ ਹੈ ਜੀ?
ਇਹ ਅੱਜ ਸਾਢੇ ਨੌ ਵਜੇ ਦੇ ਕਰੀਬ ਡਿੱਗੀ ਹੈ ਜੀ।
ਓਕੇ।
ਹਾਂਜੀ।
ਜਿਹੜੀ ਇਹ ਮੌਤ ਹੋਈ ਸੀ, ਕੀ ਲੱਗਦਾ ਸੀ ਆਪਾਂ ਨੂੰ?
ਉਹ ਮੇਰਾ ਪੋਤਾ ਸੀਗਾ ਜੀ, ਬੇ- ਬ- ਬੇਟਾ ਸੀਗਾ ਜੀ। ਉਹ ਇੱਧਰਲੇ ਕਮਰੇ 'ਚ ਰਹਿੰਦਾ ਸੀਗਾ, ਉਹ ਕਮਰੇ ਦੀ ਛੱਤ ਡਿੱਗੀ ਸੀਗੀ, ਉਦੋਂ ਪ- ਬ- ਪੋਤੇ ਦੀ ਡੈਥ ਹੋਈ ਜੀ।
ਇਹ ਛੱਤ ਡਿੱਗਣ ਨਾਲ ਦੂਰੀ ਵਾਰ ਫਿਰ ਜ਼ਖਮ ਹਰੇ ਹੋ ਗਏ।
ਦੂਸਰੀ ਵਾਰ ਫਿਰ ਦੁਬਾਰਾ ਜੀ, ਆਹ ਛੱਤ ਅੱਜ ਫੇਰ ਗਿਰ ਗਈ ਜੀ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਦੀ ਮੰਗ ਤਾਂ ਇਹ ਹੈ ਜੀ ਵੀ ਮਕਾਨਾਂ ਦੇ ਫਾਰਮ ਭਰੇ ਹੋਏ ਨੇਗੇ ਹੈ ਜੀ, ਕਮੇਟੀ 'ਚ ਜਾ ਕੇ ਆਉਂਦੇ ਆ, ਦੋ ਚਾਰ ਗੇੜੇ ਮਾਰਦੇ ਆ, ਮਹੀਨੇ ਬਾਅਦ ਆ ਜਾਓ, ਦੋ ਮਹੀਨੇ ਬਾਅਦ ਆ ਜਾਓ, ਇਸ ਤਰ੍ਹਾਂ ਦਾ ਹੀ ਹੋ ਰਿਹਾ। ਨਹੀਂ ਤਾਂ ਹੁਣ ਨੂੰ ਮਕਾਨ ਬਣ ਜਾਂਦਾ ਜੀ, ਇਹ ਸਾਲ ਭਰ ਤਾਂ ਹੋ ਗਿਆ ਜੀ।
ਕੋਈ ਲੋਕਲ ਪ੍ਰਸ਼ਾਸਨ ਪਹੁੰਚਿਆ ਜੀ ਕਿਸੇ ਮਦਦ ਲਈ?
ਨਹੀਂ ਜੀ, ਕੋਈ ਨਹੀਂ ਪਹੁੰਚਿਆ ਜੀ ਇੱਥੇ ਜੀ। ਅਸੀਂ ਤਾਂ ਖੈਰ ਡਰਦੇ ਇਸ ਅਹ, ਮਕਾਨ ਦੀ ਛੱਤ ਥੱਲੇ ਪੈਂਦੇ ਨਹੀਂ ਸੀ ਹੈਗੇ ਜੀ, ਇੱਧਰ ਉੱਧਰ ਪੈ ਜਾਂਦੇ ਸੀਗੇ, ਟਾਈਮ ਪਾਸ ਕਰ ਲੈਂਦੇ ਸੀ ਆਪਦਾ। ਇਸ ਕਰਕੇ ਸਾਡਾ ਜੀ ਨਹੀਂ ਕੋਈ ਨੁਕਸਾਨ ਹੋਇਆ ਹੈਗਾ, ਇਹ ਬਚਾ ਰਹਿ ਗਿਆ। ਚਲੋ ਸਮਾਨ ਸਾਜੋ ਸਮਾਨ ਜਿਹੜਾ ਹੈਗਾ ਜੀ, ਇਹ ਤਾਂ ਚਲੋ ਦੁਬਾਰਾ ਵੀ ਬਣ ਜਾਂਦਾ ਜੀ, ਪਰ ਜਿਹੜਾ ਇੱਕ ਵਾਰੀ ਨੁਕਸਾਨ ਹੋ ਗਿਆ ਉਹ ਦੁਬਾਰਾ ਨਹੀਂ ਨਾ ਪੂਰਾ ਹੁੰਦਾ ਜੀ।
ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਆਪਾਂ ਦੁੱਖ ਨੂੰ ਭੁੱਲੇ ਬੈਠੇ ਸੀ, ਉਹ ਦੁੱਖ ਦੂਰੀ ਵਾਰ ਫਿਰ ਐ ਹੋ ਗਿਆ ਵੀ ਇਹ ਛੱਤ ਡਿੱਗਣ ਕਾਰਨ, ਸ਼ੁਕਰ ਆ ਵੀ ਕੋਈ ਹਾਦਸਾ ਨਾ ਵਾਪਰਿਆ।
ਦੁਬਾਰਾ ਫੇਰ ਦੁਬਾਰਾ ਹੋ ਗਿਆ ਜੀ ਉਹ। ਬਿਲਕੁਲ ਉਸੇ ਮਹੀਨੇ 'ਚ ਹੀ ਹੋਇਆ ਜੀ, ਉਸੇ ਦਿਨਾਂ ਦੇ ਵਿੱਚ ਹੀ ਹੋਇਆ ਜੀ, ਸਾਲ ਭਰ ਪੂਰਾ ਹੋਇਆ ਨਹੀਂ ਅਜੇ। ਦੇਖੋ ਤੀਹ ਤਰੀਕ ਦੀ ਗੱਲ ਸੀਗੀ, ਆ ਇੱਕ ਤਰੀਕ ਹੋ ਗਈ, ਅੱਜ ਦੋ ਹੋ ਗਈ ਅੱਜ।
ਉਹ ਵੀ ਅੱਠਵੇਂ ਮਹੀਨੇ ਤੀਹ ਤਰੀਕ ਦੀ ਸੀ।
ਹਾਂ, ਉਹ ਵੀ ਅੱਠਵੇਂ ਮਹੀਨੇ ਤੀਹ ਤਰੀਕ ਨੂੰ ਹੋਇਆ ਸੀਗਾ ਜੀ।
ਇਤਫਾਕ ਹੀ ਹੈ ਜੀ ਇਹ ਵੀ ਬਹੁਤ ਵੱਡਾ।
ਹਾਂ ਜੀ, ਇਤਫਾਕ ਵਾਲੀ ਗੱਲ ਹੀ ਹੈ ਜੀ।
ਉੱਥੇ ਮੁਹੱਲਾ ਨਿਵਾਸੀ ਵੀ ਖੜਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸਰ, ਕੀ ਨਾਮ ਹੈ?
ਮੈਂ Narayan Dev, retire from Army Medical Corps. ਮੈਂ ਤੁਹਾਡਾ ਸਭ ਤੋਂ Dainik Savera ਦਾ ਬਹੁਤ ਧੰਨਵਾਦ ਕਰਦਾ ਜਿਹੜਾ ਸਾਡੇ ਇੱਥੇ ਇੰਟਰਵਿਊ ਲੈਣ ਵਾਸਤੇ ਆਏ ਆ ਔਰ ਮੌਕਾ ਦੇਖਣ ਵਾਸਤੇ ਆਏ ਆ। ਸਾਡੇ ਜਿਹੜੇ ਜ਼ਖਮ ਨੇ ਉਹਨਾਂ ਦੇ ਮਲ੍ਹਮ ਲਾਉਣ ਵਾਸਤੇ ਆਏ ਹੋਗੇ, ਇਲਾਜ ਕਰਨ ਵਾਸਤੇ ਆਏ ਹੋ। ਅਸੀਂ ਬੜੇ ਖੁਸ਼ ਹਾਂ, ਤੁਹਾਡਾ ਸ਼ੁਕਰਗੁਜ਼ਾਰ ਹਾਂ। ਬਾਕੀ ਇਹ ਜਿਹੜੇ ਮਕਾਨ ਨੇ ਜਿਹੜੇ ਗਿਰੇ ਨੇਗੇ, ਇਹ ਤਾਂ ਇਤਫਾਕ ਆ ਕਿ ਇਹਦੇ ਵਿੱਚ ਕੋਈ ਹੁਣ ਉਸ ਟਾਈਮ ਆਦਮੀ ਨਹੀਂ ਸੀਗਾ। ਜੇ ਉਸ ਟਾਈਮ ਹੁੰਦਾ, ਪਿਛਲੇ ਸਾਲ ਇਹਨਾਂ ਦਾ ਇੱਕ ਸਾਲ ਹੋ ਗਿਆ ਤਕਰੀਬਨ ਅੱਠਵੇਂ ਮਹੀਨੇ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਇਹਨਾਂ ਦੀ ਜਿਹੜਾ ਲੜਕਾ ਚੌਵੀ ਸੌਰੀ ਚੌਵੀ ਦੇ ਵਿੱਚ ਇਹਨਾਂ ਦੇ ਲੜਕੇ ਪੋਤੇ ਦੀ ਡੈਥ ਹੋਈ ਸੀ। ਇਸ ਕਰਕੇ ਅੱਜ ਖੁਦ ਕਿਸਮਤੀ ਆ, ਇਹ ਥੋੜਾ ਮੌ ਮੌਕੇ ਤੋਂ ਨਿਕਲ ਗਏ, ਥੋੜਾ ਚਿਰ ਪਹਿਲਾਂ ਹੀ ਇਹ ਬਾਹਰ ਗਏ ਨੇ।
ਬੇਟੇ ਦਾ ਪੱਟ ਟੁੱਟਿਆ ਸੀਗਾ ਜੀ।
ਉਦੋਂ ਬਾਅਦ ਨੌ ਸਾਢੇ ਨੌ ਵਜੇ ਦੇ ਕਰੀਬ ਇਹਨਾਂ ਦੀ ਛੱਤ ਡਿੱਗੀ ਹੈਗੀ ਤੇ ਬਾਕੀ ਇਹਨਾਂ ਦਾ ਜਾਨੀ ਨੁਕਸਾਨ ਤੋਂ ਬਚ ਗਏ। ਬਾਕੀ ਇਹਨਾਂ ਦਾ ਜਿਹੜਾ ਮਾਲੀ ਸਮਾਨ ਸੀਗਾ ਉਹ ਵਿਚਾਰਿਆਂ ਦਾ ਜਿਹੜਾ ਗਰੀਬ ਦਾ, ਉਹ ਥੱਲੇ ਆ ਕੇ ਸਾਰਾ ਖਰਾਬ ਹੋ ਗਿਆ ਹੈ। ਇਸ ਕਰਕੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਦੇ ਫਾਰਮ ਕਾਫੀ ਦੇਰ ਦੇ ਭਰੇ ਹੋਏ ਨੇ, ਕੋਈ ਸਾਰ ਨਹੀਂ ਲੈ ਰਿਹਾ। ਪ੍ਰਸ਼ਾਸਨ ਨੂੰ ਬੇਨਤੀ ਆ ਇਹਨਾਂ ਦੀ ਗਰੀਬਾਂ ਦੀ ਸਾਰ ਲਈ ਜਾਵੇ।
ਠੀਕ ਹੈ ਜੀ। ਹੋਰ ਵੀ ਮੁਹੱਲਾ ਨਿਵਾਸੀ ਖੜੇ ਨੇ ਜਿਨ੍ਹਾਂ ਨਾਲ ਗੱਲ ਕਰਾਂਗੇ। ਠੀਕ ਹੈ, ਕੀ ਨਾਮ ਹੈ ਸਰ?
ਰਾਹੁਲ ਕੋਹਲੀ ਜੀ।
ਅੱਜ ਆਵਾ ਬਸਤੀ ਵਿੱਚ ਖੜੇ ਆ, ਇਹਨਾਂ ਦਾ ਪਿਛਲੇ ਸਾਲ ਪੋਤਾ ਵੀ ਐਕਸਪਾਇਰ ਹੋ ਗਿਆ ਸੀ ਛੱਤ ਡਿੱਗਣ ਕਾਰਨ, ਹੁਣ ਫਿਰ ਛੱਤ ਡਿੱਗ ਗਈ, ਉਹਦੇ ਬਾਰੇ ਸਰ?
ਬਿਲਕੁਲ ਜੀ, ਇਹਨਾਂ ਦਾ ਗਿਆਰਾਂ ਸਾਲ ਦਾ ਪੋਤਾ ਐਕਸਪਾਇਰ ਹੋਇਆ ਸੀ। ਅੱਜ ਫੇਰ ਉਹੀ ਅੱਠਵਾਂ ਮਹੀਨਾ, ਅੱਜ ਫੇਰ ਸੱਤ ਸਾਢੇ ਨੌ ਵਜੇ ਡਿੱਗ ਗਈ ਇਹਨਾਂ ਦੀ। ਬਹੁਤ ਬੁਰਾ ਹਾਲ ਹੈ ਜੀ ਇਹਨਾਂ ਦਾ।
ਕੋਈ ਜਾਨੀ ਨੁਕਸਾਨ ਨਹੀਂ, ਪਰਮਾਤਮਾ ਦੀ ਬਹੁਤ ਵੱਡੀ ਮਿਹਰ ਰਹੀ।
ਹਾਂਜੀ, ਇਹ ਜਾਨੀ ਨੁਕਸਾਨ ਕੋਈ ਵੀ ਨਹੀਂ ਹੋਇਆ ਹੈਗਾ। ਇਹ ਤੇ ਚਲੇ ਗਏ ਸੀਗੇ, ਮੂਵ ਹੋ ਗਏ ਸੀ ਪਹਿਲੇ। ਤੇ ਇਹਨਾਂ ਦੇ ਨਾ ਤਾਂ ਕੋਈ ਫਾਰਮ ਆ ਰਹੇ ਨੇ ਛੱਤਾਂ ਦੇ ਜਿਹੜੇ ਭਰੇ ਹੋਏ ਨੇ, ਕੁਝ ਵੀ ਨਹੀਂ ਮਿਲ ਰਿਹਾ ਇਹਨਾਂ ਨੂੰ।
ਕਾਫੀ ਟਾਈਮ ਤੋਂ ਫਾਰਮ ਭਰਿਆ ਜੀ?
ਹਾਂਜੀ, ਬਹੁਤ ਟਾਈਮ ਦੇ ਭਰੇ ਹੋਏ ਆ।
ਠੀਕ ਹੈ।
ਪਿਛਲੇ ਸਾਲ ਤੋਂ ਭਰੇ ਹੋਏ ਨੇ ਜੀ।
ਪਿਛਲੇ ਸਾਲ।
ਇਹ ਸੀ ਆਪਣੇ ਦੁੱਖ ਦਾ ਦੁੱਖ ਭਰੀ ਕਹਾਣੀ ਦੱਸੀ ਇਹਨਾਂ ਨੇ। ਆਵਾ ਬਸਤੀ ਵਾਲੇ ਲੋਕਾਂ ਨੇ, ਬਸਤੀ ਵਾਲਿਆਂ ਨੇ ਕਾਫੀ ਫਾਰਮ ਵੀ ਭਰੇ ਗਏ ਨੇ, ਜੋ ਕਿ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਲਗਾਤਾਰ ਕੋਈ ਪ੍ਰਸ਼ਾਸਨ ਆ ਨਹੀਂ ਰਿਹਾ। Dainik Savera ਤੁਹਾਡੇ ਨਾਲ ਮੈਂ Dainik Savera ਤੋਂ ਤੁਹਾਡੇ ਨਾਲ ਮਹਿਮੂਦ। ਅੱਜ ਅਸੀਂ ਖੜੇ ਹਾਂ Barnala ਦੇ ਆਵਾ ਬਸਤੀ ਵਿੱਚ। ਲਗਾਤਾਰ ਬਾਰਿਸ਼ ਪੈਣ ਨਾਲ ਕਈ ਲੋਕਾਂ ਦੀਆਂ ਛੱਤਾਂ ਡਿੱਗੀਆਂ, ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਦੱਸਣਯੋਗ ਇਹ ਗ- ਗੱਲ ਬਣਦੀ ਹੈ ਕਿ ਪਿਛਲੇ ਸਾਲ ਇੱਕ ਮੁੰਡਾ ਛੱਤ ਥੱਲੇ ਆਉਣ ਦੇ ਕਾਰਨ ਵੀ ਮੌਤ ਹੋ ਗਈ ਸੀ। ਉਹਨਾਂ ਦੇ ਘਰੇ ਖੜਿਆਂ ਗੱਲਬਾਤ ਕਰਾਂਗੇ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਕ੍ਰਿਸ਼ਨ ਸਿੰਘ ਹੈ ਜੀ।
ਅੱਛਾ, ਅੱਜ ਜੇ ਜਿਹੜੀ ਇਹ ਛੱਤ ਡਿੱਗੀ ਹੈ, ਕਦੋਂ ਡਿੱਗੀ ਹੈ ਜੀ?
ਇਹ ਅੱਜ ਸਾਢੇ ਨੌ ਵਜੇ ਦੇ ਕਰੀਬ ਡਿੱਗੀ ਹੈ ਜੀ।
ਓਕੇ।
ਹਾਂਜੀ।
ਜਿਹੜੀ ਇਹ ਮੌਤ ਹੋਈ ਸੀ, ਕੀ ਲੱਗਦਾ ਸੀ ਆਪਾਂ ਨੂੰ?
ਉਹ ਮੇਰਾ ਪੋਤਾ ਸੀਗਾ ਜੀ, ਮੇ- ਬ- ਬੇਟਾ ਸੀਗਾ ਜੀ। ਉਹ ਇੱਧਰਲੇ ਕਮਰੇ 'ਚ ਰਹਿੰਦਾ ਸੀਗਾ। ਉਹ ਕਮਰੇ ਦੀ ਛੱਤ ਡਿੱਗੀ ਸੀਗੀ, ਉਦੋਂ ਪ- ਬ- ਪੋਤੇ ਦੀ ਡੈਥ ਹੋਈ ਜੀ।
ਇਹ ਛੱਤ ਡਿੱਗਣ ਨਾਲ ਦੂਰੀ ਵਾਰ ਫਿਰ ਜ਼ਖਮ ਹਰੇ ਹੋ ਗਏ।
ਦੂਸਰੀ ਵਾਰ ਫਿਰ ਦੁਬਾਰਾ ਜੀ ਆਹ ਛੱਤ ਅੱਜ ਫੇਰ ਗਿਰ ਗਈ ਜੀ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਦੀ ਮੰਗ ਤਾਂ ਇਹ ਹੈ ਜੀ ਵੀ ਮਕਾਨਾਂ ਦੇ ਫਾਰਮ ਭਰੇ ਹੋਏ ਨੇਗੇ ਹੈ ਜੀ, ਕਮੇਟੀ ਜਾ ਕੇ ਆਉਂਦੇ ਆ, ਦੋ ਚਾਰ ਗੇੜੇ ਮਾਰਦੇ ਆ, ਮਹੀਨੇ ਬਾਅਦ ਆ ਜਾਓ, ਦੋ ਮਹੀਨੇ ਬਾਅਦ ਆ ਜਾਓ, ਇਸ ਤਰ੍ਹਾਂ ਦਾ ਹੀ ਹੋ ਰਿਹਾ। ਨਹੀਂ ਤਾਂ ਹੁਣ ਮਕਾਨ ਬਣ ਜਾਂਦਾ ਜੀ, ਇਹ ਸਾਲ ਭਰ ਤਾਂ ਹੋ ਗਿਆ ਜੀ।
ਕੋਈ ਲੋਕਲ ਪ੍ਰਸ਼ਾਸਨ ਪਹੁੰਚਿਆ ਜੀ ਕਿਸੇ ਮਦਦ ਲਈ?
ਨਹੀਂ ਜੀ, ਕੋਈ ਨਹੀਂ ਪਹੁੰਚਿਆ ਜੀ ਇੱਥੇ ਜੀ। ਅਸੀਂ ਤਾਂ ਖੈਰ ਡਰਦੇ ਇਸ ਅਹ ਮਕਾਨ ਦੀ ਛੱਤ ਥੱਲੇ ਪੈਂਦੇ ਨਹੀਂ ਸੀ ਹੈਗੇ ਜੀ, ਇੱਧਰ ਉੱਧਰ ਪੈ ਜਾਂਦੇ ਸੀਗੇ, ਟਾਈਮ ਪਾਸ ਕਰ ਲੈਂਦੇ ਸੀ ਆਪਦਾ। ਇਸ ਕਰਕੇ ਸਾਡਾ ਜੀ ਨਹੀਂ ਕੋਈ ਨੁਕਸਾਨ ਹੋਇਆ ਹੈਗਾ, ਇਹ ਵਿਚਾਰ ਰਹਿ ਗਿਆ। ਚਲੋ ਸਮਾਨ ਸਾਜੋ ਸਮਾਨ ਜਿਹੜਾ ਹੈਗਾ ਜੀ, ਇਹ ਤਾਂ ਚਲੋ ਦੁਬਾਰਾ ਵੀ ਬਣ ਜਾਂਦਾ ਜੀ, ਪਰ ਜਿਹੜਾ ਇੱਕ ਵਾਰੀ ਨੁਕਸਾਨ ਹੋ ਗਿਆ ਉਹ ਦੁਬਾਰਾ ਨਹੀਂ ਨਾ ਪੂਰਾ ਹੁੰਦਾ ਜੀ।
ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਆਪਾਂ ਦੁੱਖ ਨੂੰ ਭੁੱਲੇ ਬੈਠੇ ਸੀ, ਉਹ ਦੁੱਖ ਦੂਰੀ ਵਾਰ ਫਿਰ ਐ ਹੋ ਗਿਆ ਵੀ ਇਹ ਛੱਤ ਡਿੱਗਣ ਕਾਰਨ ਸ਼ੁਕਰ ਆ ਵੀ ਕੋਈ ਹਾਦਸਾ ਨਾ ਵਾਪਰਿਆ।
ਦੁਬਾਰਾ ਫੇਰ ਦੁਬਾਰਾ ਹੋ ਗਿਆ ਜੀ ਉਹ। ਬਿਲਕੁਲ ਉਸੇ ਮਹੀਨੇ 'ਚ ਹੀ ਹੋਇਆ ਜੀ, ਉਸੇ ਦਿਨਾਂ ਦੇ ਵਿੱਚ ਹੀ ਹੋਇਆ ਜੀ, ਸਾਲ ਭਰ ਪੂਰਾ ਹੋਇਆ ਨਹੀਂ ਅਜੇ। ਦੇਖੋ ਤੀਹ ਤਰੀਕ ਦੀ ਗੱਲ ਸੀਗੀ, ਆ ਇੱਕ ਤਰੀਕ ਹੋ ਗਈ, ਅੱਜ ਦੋ ਹੋ ਗਈ ਅੱਜ।
ਉਹ ਵੀ ਅੱਠਵੇਂ ਮਹੀਨੇ ਤੀਹ ਤਰੀਕ ਦੀ ਸੀ।
ਹਾਂ, ਉਹ ਵੀ ਅੱਠਵੇਂ ਮਹੀਨੇ ਤੀਹ ਤਰੀਕ ਨੂੰ ਹੋਇਆ ਸੀਗਾ ਜੀ।
ਇਤਫਾਕ ਹੀ ਹੈ ਜੀ ਇਹ ਵੀ ਬਹੁਤ ਵੱਡਾ।
ਹਾਂ ਜੀ, ਇਤਫਾਕ ਵਾਲੀ ਗੱਲ ਹੀ ਹੈ ਜੀ।
ਉੱਥੇ ਮੁਹੱਲਾ ਨਿਵਾਸੀ ਵੀ ਖੜਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ। ਸਰ, ਕੀ ਨਾਮ ਹੈ?
ਮੈਂ Narayan Dev, retire from Army Medical Corps. ਮੈਂ ਤੁਹਾਡਾ ਸਭ ਤੋਂ Dainik Savera ਦਾ ਬਹੁਤ ਧੰਨਵਾਦ ਕਰਦਾ, ਜਿਹੜਾ ਸਾਡੇ ਇੱਥੇ ਇੰਟਰਵਿਊ ਲੈਣ ਵਾਸਤੇ ਆਏ ਆ ਔਰ ਮੌਕਾ ਦੇਖਣ ਵਾਸਤੇ ਆਏ ਆ। ਸਾਡੇ ਜਿਹੜੇ ਜ਼ਖਮ ਨੇ ਉਹਨਾਂ ਦੇ ਮਲ੍ਹਮ ਲਾਉਣ ਵਾਸਤੇ ਆਏ ਹੋਗੇ, ਇਲਾਜ ਕਰਨ ਵਾਸਤੇ ਆਏ ਹੋ। ਅਸੀਂ ਬੜੇ ਖੁਸ਼ ਹਾਂ, ਤੁਹਾਡਾ ਸ਼ੁਕਰਗੁਜ਼ਾਰ ਹਾਂ। ਬਾਕੀ ਇਹ ਜਿਹੜੇ ਮਕਾਨ ਨੇ ਜਿਹੜੇ ਗਿਰੇ ਨੇਗੇ, ਇਹ ਤਾਂ ਇਤਫਾਕ ਆ ਕਿ ਇਹਦੇ ਵਿੱਚ ਕੋਈ ਹੁਣ ਉਸ ਟਾਈਮ ਆਦਮੀ ਨਹੀਂ ਸੀਗਾ। ਜੇ ਉਸ ਟਾਈਮ ਹੁੰਦਾ, ਪਿਛਲੇ ਸਾਲ ਇਹਨਾਂ ਦਾ ਇੱਕ ਸਾਲ ਹੋ ਗਿਆ ਤਕਰੀਬਨ, ਅੱਠਵੇਂ ਮਹੀਨੇ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਇਹਨਾਂ ਦੀ ਜਿਹੜਾ ਲੜਕਾ ਚੌਵੀ ਸੌਰੀ ਚੌਵੀ ਦੇ ਵਿੱਚ ਇਹਨਾਂ ਦੇ ਲੜਕੇ ਪੋਤੇ ਦੀ ਡੈਥ ਹੋਈ ਸੀ। ਇਸ ਕਰਕੇ ਅੱਜ ਖੁਦ ਕਿਸਮਤੀ ਆ, ਇਹ ਥੋੜਾ ਮੌ ਮੌਕੇ ਤੋਂ ਨਿਕਲ ਗਏ, ਥੋੜਾ ਚਿਰ ਪਹਿਲਾਂ ਹੀ ਇਹ ਬਾਹਰ ਗਏ ਨੇ।
ਬੇਟੇ ਦਾ ਪੱਟ ਟੁੱਟਿਆ ਸੀਗਾ ਜੀ।
ਉਦੋਂ ਬਾਅਦ ਨੌ ਸਾਢੇ ਨੌ ਵਜੇ ਦੇ ਕਰੀਬ ਇਹਨਾਂ ਦੀ ਛੱਤ ਡਿੱਗੀ ਹੈਗੀ ਤੇ ਬਾਕੀ ਇਹਨਾਂ ਦਾ ਜਾਨੀ ਨੁਕਸਾਨ ਤੋਂ ਬਚ ਗਏ। ਬਾਕੀ ਇਹਨਾਂ ਦਾ ਜਿਹੜਾ ਮਾਲੀ ਸਮਾਨ ਸੀਗਾ, ਉਹ ਵਿਚਾਰਿਆਂ ਦਾ ਜਿਹੜਾ ਗਰੀਬ ਦਾ, ਉਹ ਥੱਲੇ ਆ ਕੇ ਸਾਰਾ ਖਰਾਬ ਹੋ ਗਿਆ ਹੈ। ਇਸ ਕਰਕੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਦੇ ਫਾਰਮ ਕਾਫੀ ਦੇਰ ਦੇ ਭਰੇ ਹੋਏ ਨੇ, ਕੋਈ ਸਾਰ ਨਹੀਂ ਲੈ ਰਿਹਾ। ਪ੍ਰਸ਼ਾਸਨ ਨੂੰ ਬੇਨਤੀ ਆ, ਇਹਨਾਂ ਦੀ ਗਰੀਬਾਂ ਦੀ ਸਾਰ ਲਈ ਜਾਵੇ।
ਠੀਕ ਹੈ ਜੀ। ਹੋਰ ਵੀ ਮੁਹੱਲਾ ਨਿਵਾਸੀ ਖੜੇ ਨੇ ਜਿਨ੍ਹਾਂ ਨਾਲ ਗੱਲ ਕਰਾਂਗੇ। ਠੀਕ ਹੈ, ਕੀ ਨਾਮ ਹੈ ਸਰ?
ਰਾਹੁਲ ਕੋਹਲੀ ਜੀ।
ਅੱਜ ਆਵਾ ਬਸਤੀ ਵਿੱਚ ਖੜੇ ਆ, ਇਹਨਾਂ ਦਾ ਪਿਛਲੇ ਸਾਲ ਪੋਤਾ ਵੀ ਐਕਸਪਾਇਰ ਹੋ ਗਿਆ ਸੀ ਛੱਤ ਡਿੱਗਣ ਕਾਰਨ, ਹੁਣ ਫਿਰ ਛੱਤ ਡਿੱਗ ਗਈ, ਉਹਦੇ ਬਾਰੇ ਸਰ?
ਬਿਲਕੁਲ ਜੀ, ਇਹਨਾਂ ਦਾ ਗਿਆਰਾਂ ਸਾਲ ਦਾ ਪੋਤਾ ਐਕਸਪਾਇਰ ਹੋਇਆ ਸੀ। ਅੱਜ ਫੇਰ ਉਹੀ ਅੱਠਵਾਂ ਮਹੀਨਾ, ਅੱਜ ਫੇਰ ਸੱਤ ਸਾਢੇ ਨੌ ਵਜੇ ਡਿੱਗ ਗਈ ਇਹਨਾਂ ਦੀ। ਬਹੁਤ ਬੁਰਾ ਹਾਲ ਹੈ ਜੀ ਇਹਨਾਂ ਦਾ।
ਕੋਈ ਜਾਨੀ ਨੁਕਸਾਨ ਨਹੀਂ ਹੈ, ਪਰਮਾਤਮਾ ਦੀ ਬਹੁਤ ਵੱਡੀ ਮਿਹਰ ਰਹੀ।
ਹਾਂਜੀ, ਇਹ ਜਾਨੀ ਨੁਕਸਾਨ ਕੋਈ ਵੀ ਨਹੀਂ ਹੋਇਆ ਹੈਗਾ। ਇਹ ਤੇ ਚਲੇ ਗਏ ਸੀਗੇ, ਮੂਵ ਹੋ ਗਏ ਸੀ ਪਹਿਲੇ, ਤੇ ਇਹਨਾਂ ਦੇ ਨਾ ਤਾਂ ਕੋਈ ਫਾਰਮ ਆ ਰਹੇ ਨੇ ਛੱਤਾਂ ਦੇ ਜਿਹੜੇ ਭਰੇ ਹੋਏ ਨੇ, ਕੁਝ ਵੀ ਨਹੀਂ ਮਿਲ ਰਿਹਾ ਇਹਨਾਂ ਨੂੰ।
ਕਾਫੀ ਟਾਈਮ ਤੋਂ ਫਾਰਮ ਭਰਿਆ ਜੀ।
ਹਾਂਜੀ, ਬਹੁਤ ਟਾਈਮ ਦੇ ਭਰੇ ਹੋਏ ਆ।
ਠੀਕ ਹੈ।
ਪਿਛਲੇ ਸਾਲ ਤੋਂ ਭਰੇ ਹੋਏ ਨੇ ਜੀ।
ਪਿਛਲੇ ਸਾਲ।
ਇਹ ਸੀ ਆਪਣੇ ਦੁੱਖ ਦਾ ਦੁੱਖ ਭਰੀ ਕਹਾਣੀ ਦੱਸੀ ਇਹਨਾਂ ਨੇ। ਆਵਾ ਬਸਤੀ ਵਾਲੇ ਲੋਕਾਂ ਨੇ, ਬਸਤੀ ਵਾਲਿਆਂ ਨੇ ਕਾਫੀ ਫਾਰਮ ਵੀ ਭਰੇ ਗਏ ਨੇ, ਜੋ ਕਿ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਲਗਾਤਾਰ ਕੋਈ ਪ੍ਰਸ਼ਾਸਨ ਆ ਨਹੀਂ ਰਿਹਾ। Dainik Savera ਤੁਹਾਡੇ ਨਾਲ ਮੈਂ।